ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਫੇਰ ਤੁਹਾਨੂੰ ਗੱਤਕੇ ਦੇ ਦਿਖਾਉਨੇ ਆ ਜੌਹਰ। ਦੂਜੇ ਚੌਥੇ ਦਿਨ ਆਪਾਂ ਵੀਡੀਓ ਪਾਇਆ ਕਰਾਂਗੇ, ਦੋਵਾਂ ਚਾਰਾਂ ਦਿਨਾਂ ਬਾਅਦ। ਤੇ ਅੱਜ ਤੀਜੇ ਚੌਥੇ ਦਿਨ ਫੇਰ ਤੁਹਾਡੇ ਲਈ ਵੀਡੀਓ ਹਾਜ਼ਰ ਆ। ਤੇ ਬੱਚਿਆਂ ਦੀ ਗਿਣਤੀ 'ਚ ਕਾਫੀ ਵਾਧਾ ਤੇ ਕਲਾਸਾਂ ਹੋ ਗਈਆਂ ਸਟਾਰਟ। ਤੇ ਆਪਾਂ ਨਾਲ ਦੀ ਨਾਲ ਤੁਹਾਨੂੰ ਦੱਸੀ ਜਾਣਾ ਵੀ ਆਹ ਕੀ ਲੱਗ ਰਿਹਾ ਜਾਂ ਕੀ ਲੱਗ ਰਿਹਾ, ਜਸਕਰਨੇ ਨੂੰ ਪੁੱਛ ਕੇ। ਜਸਕਰਨੇ, ਹੁਣ ਪੈਂਤਰਾ ਲੱਗ ਰਿਹਾ?
ਹਾਂਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਹਾਲ ਹੈ ਜੀ?
ਵਧੀਆ ਜੀ, ਐਨ ਚੜ੍ਹਦੀ ਕਲਾ। ਤੁਸੀਂ ਦੱਸੋ, ਕਿਵੇਂ ਚੱਲ ਰਹੀਆਂ ਕਲਾਸਾਂ?
ਪੂਰੀ ਚੜ੍ਹਦੀ ਕਲਾ ਚ ਆ ਫੌਜ।
ਬੱਚਿਆਂ ਦੀ ਗਿਣਤੀ ਪੂਰੀ ਵੱਧਦੀ ਆ?
ਹਾਂਜੀ, ਹਾਂਜੀ, ਵੱਧਦੀ ਜਾਂਦੀ ਹੈ ਜੀ।
ਚਲੋ ਜੀ, ਤੇ ਆਹ ਸਟਾਰਟਿੰਗ ਪੈਂਤਰੇ ਤੋਂ ਹੋਈ। ਪੈਂਤਰਾ ਕਹਿੰਦੇ ਅੱਜ ਨਾਲ ਦੀ ਨਾਲ ਆਪਾਂ ਦੱਸਣਾ ਸਾਰਿਆਂ ਨੂੰ ਵੀ ਆਹ ਕੀ ਹੋ ਰਿਹਾ, ਮੈਨੂੰ ਦੱਸੀ ਚੱਲਿਓ ਸਟੈਪ ਵਾਈਜ਼, ਠੀਕ ਆ?
ਓਕੇ, ਕੋਈ ਗੱਲ ਨਹੀਂ।
ਚਲੋ ਜੀ। ਲਓ ਜੀ, ਇੱਕ ਬੱਚਾ ਇੱਧਰਲੀ ਸਾਈਡ ਤੋਂ ਤੇ ਇੱਕ ਬੱਚਾ ਉੱਧਰਲੀ ਸਾਈਡ ਤੋਂ। ਤੇ ਅੱਜ ਦੇਖੋ ਜੀ ਤੁਸੀਂ ਸਿੰਘਾਂ ਦੇ ਜੌਹਰ। ਸਾਰੇ ਬੱਚੇ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਉਂਕਿ ਸਾਰੇ ਬੱਚਿਆਂ ਨਾਲ ਜੇ ਵੀਡੀਓ ਬਣਾਈਏ ਤਾਂ ਬੱਚੇ ਪੂਰੇ ਹੋਰ ਵੀ ਐਕਟਿਵ ਹੋ ਜਾਂਦੇ ਆ। ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਬੱਚਿਓ, ਕਾਇਮ ਹੋ? ਪੂਰੀ ਚੜ੍ਹਦੀ ਕਲਾ? ਅੱਜ ਸਾਡਾ ਦਿਲਪ੍ਰੀਤ ਵੀ ਆ ਗਿਆ। ਹੋਰ ਵੀ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ? ਕਾਇਮ ਆ, ਪੂਰੀ ਚੜ੍ਹਦੀ ਕਲਾ ਚ ਆ? ਬਸ ਠੀਕ ਆ। ਹੋਰ ਜੀ, ਕਾਇਮ ਹੋ ਪੂਰੇ? ਖੁਸ਼ ਕਿਵੇਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਾਇਮ ਹੋ ਬੱਚਿਓ? ਪੂਰੇ ਖਿੱਚ ਕੇ ਜੌਹਰ ਵਿਖਾਉਣੇ ਆ, ਠੀਕ ਆ? ਹਾਂਜੀ, ਕੀ ਹਾਲ ਚਾਲ ਆ? ਕਾਇਮ ਆ ਪੂਰਾ? ਚਲੋ ਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਖਲੀ ਦੀ ਭੈਣ ਵੀ ਆ ਗਈ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਇਮ ਆ? ਖਿੱਚ ਦਿਓ ਕੰਮ ਪੂਰਾ, ਖਿੱਚ ਕੇ ਪੈਂਤਰੇ ਲਾਉਣੇ ਆ, ਠੀਕ ਆ? ਤੇ ਚਲੋ ਖਿੱਚ ਦਿਓ ਕੰਮ। ਲਓ ਜੀ, ਜੌਹਰ ਪੂਰੇ ਤੁਸੀਂ ਦੇਖ ਸਕਦੇ ਹੋ ਬਈ ਸਿੰਘਾਂ ਦੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਚਲੋ ਬਈ, ਹੁਣ ਤੁਹਾਨੂੰ ਪੈਂਤਰੇ ਦਿਖਾਉਣੇ ਆ। ਚੱਲ ਦੇ ਲਾ, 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 ਲਾ। ਚੱਲ ਕੋਈ ਨਹੀਂ। ਚੱਲ, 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 ਚੱਲ। ਲੈ ਵੀ ਸਾਡਾ ਖੁਸ਼ ਪੈਂਤਰਾ ਲਾਉਣ ਲੱਗਾ ਹੁਣ। ਮਾਰ ਛਾਲ। ਵੈਰੀ ਗੁੱਡ। ਚੱਲ, ਚੱਲ, ਚੱਲ। ਚੱਲ ਮੋਰ ਚੱਲ। ਚੱਲ, ਚੱਲ, ਚੱਲ। ਵਾਹ, ਆ ਗਿਆ, ਆ ਗਿਆ ਖੁਸ਼। ਠੀਕ ਆ। ਚੱਲ ਵਾਪਸ। ਠੀਕ ਆ, ਠੀਕ ਆ। ਲਓ ਜੀ, ਸਾਡੀ ਖੁਸ਼ ਵੀ ਪੂਰੀ ਐਕਟਿਵ ਆ। ਚੱਲ ਬਈ। ਠੀਕ ਆ ਖੁਸ਼, ਪੂਰਾ ਗੁੱਡ ਆ। ਠੀਕ ਆ, ਪੂਰਾ ਘੈਂਟ ਲਾਉਣਾ ਵਾ। ਉਹ ਤੇ ਖੜ ਜਾ, ਆਪਦੀ ਜਗ੍ਹਾ ਤੇ ਖੜ ਜਾ। ਚੱਲ ਬਈ, ਜਸਕਰਨ ਸਾਡਾ ਲੱਗ ਗਿਆ ਹੁਣ। ਲਓ ਜੀ, ਮੋਰ ਚਾਲ ਵੇਖੋ। ਓ ਵੈਰੀ ਗੁੱਡ ਤੇਰੇ। ਹੱਥ ਪੂਰੀ। ਚਲੋ ਬਈ। ਲਓ ਜੀ, ਜਾਪ ਸ਼ੁਰੂ ਹੋ ਗਿਆ ਤੇ ਹੁਣ ਸਾਰੇ ਬੱਚੇ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਨਗੇ।
ਅੱਜ ਪਹਿਲੇ ਦਿਨ ਆਏ ਆਪਣੇ ਪੰਜ ਬੱਚੇ, ਇੱਕ ਆਪਣਾ ਦਿਲਪ੍ਰੀਤ ਨਾਲ। ਦਿਲਪ੍ਰੀਤ ਵੀ ਅੱਜ ਕਹਿੰਦੀ ਮੈਨੂੰ ਟਿਊਸ਼ਨ ਤੋਂ ਛੁੱਟੀ ਆ। ਤੇ ਇੱਧਰ ਹੈਗੇ ਆਪਣੇ ਆ ਛੇ ਵਾਰ ਆਉਂਦੇ। ਤੁਹਾਨੂੰ ਛੇ ਵਾਰ ਆਉਂਦੇ ਆ? ਚਲੋ ਜੀ, ਤੁਸੀਂ ਚਾਰ ਵਾਰ? ਚਲੋ, ਆ ਸਾਰੇ ਚਾਰ ਵਾਰ ਵਾਲੇ ਆ। ਚੱਲ ਵੀ ਸਾਡਾ ਖੁਸ਼ ਵੀ ਚਾਰ ਵਾਰ ਵਾਲਾ। ਆ ਹੈਗੇ ਦੋ ਵਾਰ ਵਾਲੇ। ਦੋ ਵਾਰ ਵਾਲੇ ਆ? ਹਾਂ, ਪੁਰਾਣੇ ਆ ਤੁਸੀਂ? ਚਲੋ, ਆ ਸਾਰੇ ਹੈਗੇ ਚਾਰ ਵਾਰ। ਆ ਫੋਨ ਫੜ ਲਓ ਯਾਰ, ਰੇਂਜ ਟੁੱਟਦੀ ਹੈ ਯਾਰ। ਚਲੋ ਬਈ, ਨਹੀਂ, ਥੋੜਾ ਮੈਂ ਦੂਰ ਹੋ ਗਿਆ। ਚੱਲ ਵੀ ਖੁਸ਼, ਸੋਟੀ ਛੋਟੀ ਨਹੀਂ ਤੇਰੇ ਕੋਲੇ? ਲਿਆ ਕੇ ਦੇਵਾਂ? ਹੌਲੀ ਲਿਆ ਕੇ ਦੇਣਾ। ਚੱਲ, ਚਲੋ ਬਈ ਚਲੋ। ਚਾਰ ਵਾਰ, ਛੇ ਵਾਰ ਵਾਲੇ, ਚਾਰ ਵਾਰ ਵਾਲੇ। ਚਲੋ ਬਈ, ਤੂੰ ਛੇ ਵਾਰ ਵਾਲੀ ਆ? ਚੱਲ ਬਈ, ਆ ਕੁੜੀ ਪੂਰੀ ਐਕਟਿਵ ਆ ਬਈ, ਛੇ ਵਾਰ ਆਉਂਦੇ ਇਹਨੂੰ। ਆ ਵੀ ਉਹਦਾ ਛੇਆਂ ਵਾਰਾਂ ਵਾਲਾ, ਤੂੰ ਵੀ ਛੇਆਂ ਵਾਲਾ? ਚਲੋ, ਅੱਖਾਂ ਤੋਂ ਥੋੜਾ ਤਾਂਹ ਚੱਕ ਲੈ ਪੁੱਤ, ਰੁਕ ਜਾ, ਤਾਂਹ ਚੱਕ ਲੈ। ਇੱਥੇ ਚੱਲ, ਹੁਣ ਠੀਕ ਆ। ਓ ਵੈਰੀ ਗੁੱਡ ਤੇਰੇ। ਆ ਹੈਗੇ ਅੱਜ ਪਹਿਲੇ ਦਿਨ ਵਾਲੇ। ਸਾਡਾ ਦਿਲਪ੍ਰੀਤ ਵੀ ਨਾਲ ਅੱਜ ਪਹਿਲੇ ਦਿਨ ਵਾਲਾ। ਪੂਰਾ ਘੁੰਮਣਾ ਦੇਖ ਕੇ। ਕਿੰਨੇ ਵਾਰ ਆਉਂਦੇ ਆ? ਹੈਂ? ਦੋ ਵਾਰ? ਚਲੋ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਆਪਾਂ ਜੀ, ਲਓ ਜੀ, ਖਾਲਸਾ ਜੀ ਪੂਰਾ ਐਕਟਿਵ ਆ ਬਈ ਇਹ ਤਾਂ। ਚਲੋ ਜੀ, ਲਾ ਕੇ ਵਿਖਾਓ ਫਿਰ ਛਾਲ ਇੱਕ ਅੱਜ। ਓ ਵੈਰੀ ਗੁੱਡ ਤੇਰੇ, ਠੀਕ ਆ, ਘੈਂਟ ਆ ਪੂਰੀ। ਲਓ ਜੀ, ਬੱਚਿਆਂ ਦੀ ਗਿਣਤੀ ਤਾਂ ਕਾਫੀ ਵੱਧ ਗਈ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਵਧੀਆ ਬੱਚੇ ਆਪਣੇ ਕੋਲ ਵੱਧਦੇ ਪਏ ਆ। ਤੇ ਇਧਰ ਆਪਣਾ ਕੋਚ ਸਾਹਿਬ ਵੀ ਪੂਰਾ ਐਕਟਿਵ ਆ। ਹਾਂਜੀ ਕੋਚ ਸਾਹਿਬ। ਚਲੋ ਜੀ ਖਾਲਸਾ ਜੀ, ਪਹਿਲੇ ਦਿਨ ਵਾਲੇ ਬੱਚੇ ਆ।
ਇੱਥੋਂ ਆਏ।
ਚੱਲ ਬਈ, ਬੱਚੇ ਵੈਸੇ ਕਾਫੀ ਵੱਧ ਰਹੇ ਆ।
ਆ ਵੇਖ ਇੱਧਰ।
ਤੇ ਵਧਣੇ ਵੀ ਜ਼ਰੂਰੀ ਆ, ਤੁਹਾਡੀ ਸਪੋਰਟ ਦੇ ਨਾਲ ਹੀ ਆ। ਬਾਕੀ ਬਾਬਾ ਨਾਨਕ ਮਿਹਰ ਕਰੇ। ਚਲੋ ਜੀ। ਪਹਿਲੇ ਦਿਨ ਵਾਲਿਆਂ ਨੂੰ ਅੱਜ ਖਾਲਸਾ ਜੀ ਕੀ ਸਿਖਾ ਰਹੇ ਹੋ?
ਪੈਂਤਰਾ ਸਿਖਾ ਰਹੇ ਆ ਜੀ ਇਹਨਾਂ ਨੂੰ।
ਪੈਂਤਰਾ?
ਹਾਂਜੀ।
ਠੀਕ ਹੈ ਜੀ।
ਫਿਰ ਸ਼ੁਰੂ ਕਰਨ 'ਚ ਇਹਨਾਂ ਨੂੰ ਸੌਖਾ ਵਾ।
ਠੀਕ ਹੈ, ਠੀਕ ਹੈ।
ਚਲੋ ਬਈ, ਅੱਜ ਹੋ ਗਏ ਤਿੰਨ ਤੇ ਤਿੰਨ ਬੱਚੇ ਹੋਰ ਆ ਗਏ ਆ। ਨਿੱਕੂ ਦੇ ਜਵਾਕ, ਨਿੱਕੂ ਕੇ? ਹੈਂ? ਹਾਂ, ਠੀਕ ਹੈ। ਚਲੋ ਫਿਰ, ਅੱਜ ਤਾਂ ਪੱਗ ਬੰਨ੍ਹ ਕੇ ਆਇਆ। ਕ੍ਰਿਸ਼ਨ ਦਾ ਮੁੰਡਾ ਕਿ ਨਿੱਕੂ ਦਾ?
ਕ੍ਰਿਸ਼ਨ ਦਾ।
ਕ੍ਰਿਸ਼ਨ ਦਾ। ਤੂੰ ਕਿਹਦਾ? ਨਿੱਕੂ ਦਾ। ਨਿੱਕੂ ਦੀ ਕੁੜੀ ਆ ਤੂੰ ਵੀ? ਨਿੱਕੂ ਦੀ ਕੁੜੀ, ਕ੍ਰਿਸ਼ਨ ਦੀ। ਚਲੋ ਬਈ, ਚਲੋ ਬਈ, ਅੱਜ 3 ਦੂਣੀ 6, 2 8 ਬੱਚੇ ਹੋ ਗਏ ਨਵੇਂ। ਚਲੋ ਬਈ, ਪੈਂਤਰਾ ਸਿੱਖੋ। ਕਿਵੇਂ ਬਣਦੀ ਗੱਲ ਦਿਲਪ੍ਰੀਤ? ਆ ਜਾਊਗਾ ਨਾ ਪੈਂਤਰਾ? ਬਸ ਠੀਕ ਹੈ, ਸਿੱਖ ਜਾਏਂਗੀ। ਪਰ ਜਦੋਂ ਕੱਲ੍ਹ ਨੂੰ ਟਿਊਸ਼ਨ ਤੇ ਜਾਣਾ ਫੇਰ?
ਕੱਲ੍ਹ ਨੂੰ ਥੋੜ੍ਹਾ ਆਊਂਗਾ, ਹੁਣ ਛੁੱਟੀ ਵਾਲੇ ਦਿਨ।
ਚੱਲ ਕੋਈ ਨਹੀਂ, ਚੱਲ। ਹਾਂਜੀ।
ਵੀਰੇ ਨੇ ਬੁਲਾਇਆ।
ਹਾਂਜੀ।
ਆ ਵੀਰੇ ਨੇ।
ਮੈਨੂੰ ਦੱਸ ਦਿਓ ਜੀ, ਕੀ ਗੱਲ?
ਚਾਰ ਵਾਰ ਘੁਮਾਉਣਾ।
ਘੁਮਾ ਦਿਓ ਜੀ, ਵਿਖਾਓ। ਚਲੋ ਵੀਡੀਓ 'ਚ ਵਿਖਾ ਦਿੰਦਾ ਆ। ਵੈਰੀ ਗੁੱਡ ਤੇਰੇ। ਠੀਕ ਹੈ। ਵਿੰਗਾ ਨਾ ਹੋਇਆ ਕਰ, ਸਿੱਧਾ ਖੜਿਆ ਕਰ, ਲੱਤਾਂ ਨਾ ਥੱਲੇ ਮੋੜਿਆ ਕਰ। ਹਾਂ, ਠੀਕ ਹੈ, ਠੀਕ ਹੈ, ਪੂਰਾ ਗੁੱਡ ਆ। ਚੱਕ ਦੇ ਕੰਮ ਯੋਧਿਓ, ਚੱਲ ਬਈ ਯੋਧਿਓ। ਆ ਵਾਹ ਤੇਰੇ ਸਿੰਘਾ। ਆ ਠੀਕ ਹੈ ਯਾਰ, ਪੂਰੀ ਗੱਲਬਾਤ ਆ ਤੁਹਾਡੀ। ਹਾਂ, ਬਸ ਐ ਪੂਰੇ ਐਕਟਿਵ ਐਨ ਘੈਂਟ ਆ। ਲੈ ਵੀ ਇੱਧਰ ਨਿੱਕਾ ਆ, ਚੱਲ ਤੇਰੇ, ਚੱਲ। ਵਾਹ, ਇਹ ਪਹਿਲੇ ਦਿਨ ਆਇਆ ਅੱਜ? ਤਾਂ ਹੀ ਇੰਨਾ ਕੁ ਸਿੱਖਿਆ ਨੇ, ਪਹਿਲੇ ਦਿਨ ਚ ਇੰਨਾ ਤਾਂ ਨਹੀਂ ਆਉਂਦਾ। ਹਾਂ ਠੀਕ ਆ, ਚੱਲ ਚੱਲ। ਕੋਈ ਗੱਲ ਨਹੀਂ, ਕੋਈ ਬੂਟ ਪਾ ਕੇ ਆਇਆ ਕਰ। ਚੱਲ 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 ਚੱਲ। ਹਾਂ, ਹਾਂ, ਹਾਂ। ਠੀਕ ਆ, ਠੀਕ ਆ। ਚੱਲ ਲਾ ਫਿਰ, ਲਾ। ਹਾਂ, ਠੀਕ ਆ। ਚੱਲ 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 ਚੱਲ। ਗੁੱਡ। ਚੱਲ ਬਈ ਮੋਰ, ਚੱਲ। ਚੱਲ ਚੱਲ ਚੱਲ। ਹਾਂ, ਠੀਕ ਆ। ਗੁੱਡ। ਵੈਰੀ ਗੁੱਡ ਆ, ਵੈਰੀ ਗੁੱਡ। ਠੀਕ ਆ, ਗੁੱਡ। ਆ ਬਾਈ ਤੇਰੇ। ਚੱਲ ਖਾਲਸਾ, ਹੈ ਦੇ ਕੰਮ। ਹਾਂ, ਠੀਕ ਆ। ਹਾਂ, ਆ ਪੂਰਾ ਐਕਟਿਵ ਆ। ਹਾਂ, ਵਾਹ ਤੇਰੇ। ਐਂ ਕਰਿਆ ਕਰੋ। ਚਲੋ ਬਈ ਚਲੋ, ਰੁਕਣਾ ਨਹੀਂ ਕਿਸੇ ਨੇ। ਖੁਸ਼? ਚਲੋ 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 ਬਈ ਚਲੋ ਚਲੋ। ਚੱਲ ਬਈ ਯੋਧਿਆ, ਵਿਖਾ ਦੇ ਯਾਰ 2 ਮਿੰਟ। ਆ ਤੇਰੀ, ਠੀਕ ਆ। ਚੱਲ। ਹੋ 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 ਹੋ। ਹੈਂ, ਧੂੜਾਂ ਪੱਟਦਾ ਬਈ ਮੁੰਡਾ, ਧੂੜਾਂ, ਓ ਤੇਰੀ। ਚੱਲ ਬਈ ਯੋਧਿਆ, ਵਿਖਾ ਦੇ ਫਿਰ ਯਾਰ ਤੂੰ ਵੀ। ਆ ਠੀਕ ਆ ਤੇਰੇ, ਠੀਕ ਆ। ਮੁੰਡੇ ਪੂਰੇ ਐਕਟਿਵ, ਕਿਉਂ ਘੁੰਮਦਾ ਨਾ ਗੁੱਟ। ਠੀਕ ਆ, ਠੀਕ ਆ, ਐ ਸੋਟੀ ਘੁੰਮਣੀ ਚਾਹੀਦੀ ਆ। ਠੀਕ ਆ, ਚਲੋ ਚਲੋ, ਰੁਕਣਾ ਨਹੀਂ। ਚਲੋ ਬਈ ਚਲੋ। ਚਲੋ ਬਈ ਚਲੋ ਚਲੋ, ਰੁਕਣਾ ਨਹੀਂ ਕਿਸੇ ਨੇ।
ਮਾੜਾ ਜਿਹਾ ਦੇ ਦਬਕਾ ਜਿਹਾ, ਫੇਰ ਹੀ ਪਤਾ ਲੱਗੂ ਕੁੜੀ, ਖਿੱਚ ਮਾੜਾ ਜਿਹਾ। ਚਲੋ ਚਲੋ, ਖਿੱਚ ਕੇ ਮਾੜਾ ਜਿਹਾ, ਖਿੱਚ ਕੇ। ਨਹੀਂ, ਇਹ ਵੀ ਗੁੜੀਆ ਠੀਕ ਆ। ਇਹ ਸਾਡੇ ਕੋਚ ਸਾਹਿਬ ਵੀ ਵਧੀਆ, ਗੁੱਡ ਜੌਬ। ਲਓ ਜੀ, ਬੱਚਿਆਂ ਦੀ ਗਿਣਤੀ ਅੱਜ 50 ਤੋਂ ਉੱਪਰ। ਤੇ ਚਲੋ ਬਈ ਚਲੋ। ਚੱਲ ਬਈ, ਯੋ ਦਿਓ, ਖਿੱਚ ਦਿਓ ਕੰਮ ਨੂੰ। ਇਹ ਵੀ ਖਤਰਨਾਕ ਫਾਈਟ ਹੀ ਆ। ਚਲੋ ਜੀ, ਓਕੇ, ਬਾਏ ਬਾਏ।
ਅੰਕਲ, ਮੇਰੀ ਵੀਡੀਓ ਬਣਾ ਲੈ ਇੱਕ।
ਹਾਂ, ਚੱਲ ਬਣਾ ਦੇਣਾ, ਚਲੋ। ਆ ਵੈਰੀ ਗੁੱਡ। ਚੱਲ ਚੱਲ ਚੱਲ। ਚੱਲ।